ਮੇਰਾ ਨਾਮ ਸਾਹਿਲ ਸ਼ਰਮਾ ਜੀ। ਅੱਜ ਕੀ ਇੱਕ ਜੀ ਸਾਡੇ ਕੋਲ ਸ਼ਿਕਾਇਤਾਂ ਕੁਝ ਪ੍ਰਾਪਤ ਹੋਈਆਂ ਜੀ, ਜਿਹਦੇ ਪ੍ਰਤੀ ਕੀ ਹੈ ਜੀ, ਇੱਕ ਦਾਣਾ ਮੰਡੀ ਹੈ, ਇੱਕ ਰਜਿੰਦਰਾ ਕਾਲਜ ਦੇ ਬਾਹਰ ਕੁਝ ਸਮਾਨ ਸੀਗਾ, ਉਹਨਾਂ ਤੇ ਕੀ ਹੈ ਜੀ ਕਾਰਵਾਈ ਕਰ ਰਹੇ ਹਾਂ ਜੀ। ਇੱਥੇ ਜਦੋਂ ਦੇਖੋਗੇ ਜੀ, ਲੋਕਾਂ ਨੇ ਦਾਣਾ ਮੰਡੀ ਦੇ ਬਾਹਰ ਊਂ ਤਾਂ ਫਰੂਟ ਮਾਰਕੀਟ ਅੰਦਰ ਬਣਾਈ ਹੋਈ ਹੈ ਜੀ, ਲੋਕਾਂ ਨੇ ਬਾਹਰ ਵੀ ਆਪਦੀਆਂ ਰੇਹੜੀਆਂ ਲਵਾਉਣੀਆਂ ਸ਼ੁਰੂ ਕਰਾ ਦਿੱਤੀਆਂ ਜੀ। ਅੱਜ ਜੀ ਜਿਹੜਾ ਕੁਝ ਸਮਾਨ ਹੈ ਕੁਝ ਤਾਂ ਜ਼ਬਤ ਕੀਤਾ ਜੀ, ਇੱਕ ਇੱਧਰਲਾ ਰੋਡ ਦੀ ਸ਼ਿਕਾਇਤ ਅੱਜ ਆਈ ਹੈ, ਤਾਂ ਕਰਕੇ ਇਹਨਾਂ ਨੂੰ ਵਾਰਨਿੰਗ ਦੇ ਰਹੇ ਹਾਂ ਜੀ ਅੱਜ ਵੀ ਅੱਗੇ ਤੋਂ ਇੱਥੇ ਲਾਉਣ ਨਾ ਜੀ। ਸਰ ਹੁਣ ਪਿਛਲੇ ਸਮੇਂ ਤੇ ਤੁਸੀਂ ਜੇ ਚੈੱਕ ਕਰੋਗੇ ਤਾਂ ਤੁਹਾਨੂੰ ਪਤਾ ਲੱਗੂ ਵੀ ਕੁਛ ਮੰਨ ਲਓ ਅੱਸੀ ਕੇ ਪਰਸੈਂਟ ਸੁਧਰ ਗਏ ਲੋਕ, ਕੋਈ ਵੀਹ ਕੇ ਪਰਸੈਂਟ ਹੀ ਰਹਿ ਗਏ ਜੀ।
ਚੱਲ ਨਾਲੇ ਵਾਈਟ ਹੋ ਜੂਗੀ।
ਉਹ ਵੀਹ ਪਰਸੈਂਟ ਤੇ ਅਸੀਂ ਉਹ ਜਿਹੜੀ ਕਾਰਵਾਈ ਕਾਨੂੰਨੀ ਅਸੀਂ ਆਰੰਭਣ ਨੂੰ ਫਿਰਦੇ ਹਾਂ ਜੀ, ਉਹਨਾਂ ਦੇ ਕੁਛ ਕੇ ਟਾਈਮ 'ਚ ਪਤਾ ਲੱਗ ਜੂਗਾ।
ਰੇਹੜੀਆਂ ਵਾਲੇ ਕਹਿੰਦੇ ਕਿ ਅਸੀਂ ਦਿਹਾੜੀ ਲਾਉਂਦੇ ਹਾਂ, ਸਾਡੀ ਦਿਹਾੜੀ ਵੀ ਨਹੀਂ ਪੂਰੀ ਪੈਂਦੀ ਗੀ।
ਹਾਂਜੀ
ਦੁਕਾਨਦਾਰ ਆਪਣੇ ਅੱਡੇ ਜਿਹੜੇ ਕਿ ਬਾਹਰ
ਹਾਂਜੀ ਸਰ, ਜਿਹੜੇ ਰੇਹੜੀ ਹੈ ਜੀ, ਰੇਹੜੀ ਦਾ ਜਿਹੜਾ ਕੋਈ ਲਾਇਸੈਂਸ ਵੀ ਬਣਦਾ ਨਾ, ਉਹਨਾਂ ਤੁਰਦਾ ਹੀ ਫਿਰਦੀ ਦਾ ਬਣਦਾ ਵੀ ਉਹ ਆਪਦੀ ਕਾਰਵਾਈ ਜਾਂ ਕੋਈ ਸਮਾਨ ਵੇਚਣਾ ਉਹਨਾਂ ਨੇ, ਹੈ ਨਾ ਜੀ, ਉਹ ਕੀ ਤੁਰਦਾ ਫਿਰਦਾ ਵੇਚਣਾ। ਇਹ ਕੀ ਕਰਦਾ ਜੀ, ਦਸ ਦਸ ਰੇਹੜੀਆਂ ਦਾ ਇਕੱਠਾ ਹੀ ਇੱਕ ਥਾਂ ਤੇ ਲਾ ਕੇ ਆਪਦਾ ਜੀ ਇੱਕ ਏਰੀਆ ਬਣਾ ਲੈਂਦੇ ਜੀ, ਇਹ ਸਾਡਾ ਏਰੀਆ ਬਣ ਗਿਆ। ਉਹ ਚੀਜ਼ ਗਲਤ ਹੈ ਜੀ। ਅਸੀਂ ਕਹਿੰਦੇ ਕੰਮ ਕਰੇ ਗਰੀਬ ਬੰਦਾ, ਅਸੀਂ ਨਹੀਂ ਰੋਕਦੇ ਜੀ, ਪਰ ਇੱਕ ਸਿਸਟਮੈਟਿਕ ਕਰੇ, ਜੇ ਉਹਨੂੰ ਤੁਰਦੀ ਫਿਰਦੀ ਚੀਜ਼ ਜਾਂ ਵੇਚਣ ਦਾ ਸਮਾਨ ਮਿਲ ਰਿਹਾ ਤਾਂ ਵੇਚੇ।
ਤੁਹਾਡੇ ਕੋਲ ਕਿਹੜੇ ਕਿਹੜੇ ਏਰੀਏ ਸੀ ਤੇ ਕਿਹੜੀ ਕਿਸ ਤਰ੍ਹਾਂ ਦੀ ਕਾਰਵਾਈ?
ਸਾਡੇ ਕੋਲੇ ਜੀ ਇੱਕ ਤਾਂ ਹੈਗਾ ਜੀ ਮੇਨ ਰੋਡ ਸੀਗਾ, ਜੀਟੀ ਰੋਡ ਹੋ ਗਿਆ ਜੀ, ਇੱਕ ਦਾਣਾ ਮੰਡੀ ਹੋ ਗਿਆ ਜੀ, ਉਸ ਤੋਂ ਬਾਅਦ ਵਿਸ਼ਾਲ ਮਾਰਕੀਟ ਹੋ ਗਿਆ ਜੀ। ਸਰ ਕੋਈ ਇੱਦਾਂ ਦੀ ਕੋਈ ਸ਼ਿਕਾਇਤ ਸਾਡੇ ਕੋਲ ਪ੍ਰਾਪਤ ਨਹੀਂ ਹੋ ਰਹੀ ਜੀ, ਜੇ ਕੋਈ ਸਾਨੂੰ ਲਿਖਤੀ ਕਰ ਦੂਗਾ ਜੀ ਕਾਰਵਾਈ ਓਕੇ ਜੀ। ਕੱਲ ਤੋਂ ਇੱਥੇ ਲੱਗੀਆਂ ਨਾ ਜੇ ਲੱਗੀਆਂ ਹੋਈਆਂ ਸਮਾਨ ਚੱਕਾਂਗੇ, ਅੱਜ ਕੱਲ੍ਹ ਹੀ ਤੁਹਾਨੂੰ ਵਾਰਨਿੰਗ ਦੇ ਰਹੇ ਹਾਂ। ਰੇੜੀ ਕਿਹਦੀ ਆ? ਹਾਂਜੀ, ਕੱਢੋ ਇਹਨੂੰ ਬਾਹਰ ਇੱਥੋਂ। अरे इधर नहीं, यहाँ पे लगानी नहीं है, यहाँ पे एक फ्रूट मार्केट बनी है, एक ही बनेगी, बार बार नहीं बननी दूसरी।
ਚੱਲ ਨਾਲੇ ਵਾਈਟ।
ਮੇਰਾ ਨਾਮ ਸਾਹਿਲ ਸ਼ਰਮਾ ਜੀ। ਅੱਜ ਕੀ ਇੱਕ ਜੀ ਸਾਡੇ ਕੋਲ ਸ਼ਿਕਾਇਤਾਂ ਕੁਝ ਪ੍ਰਾਪਤ ਹੋਈਆਂ ਜੀ, ਜਿਹਦੇ ਪ੍ਰਤੀ ਕੀ ਹੈ ਜੀ, ਇੱਕ ਦਾਣਾ ਮੰਡੀ ਹੈ, ਇੱਕ ਰਜਿੰਦਰਾ ਕਾਲਜ ਦੇ ਬਾਹਰ ਕੁਝ ਸਮਾਨ ਸੀਗਾ, ਉਹਨਾਂ ਤੇ ਕੀ ਹੈ ਜੀ ਕਾਰਵਾਈ ਕਰ ਰਹੇ ਹਾਂ ਜੀ। ਇੱਥੇ ਜਦੋਂ ਦੇਖੋਗੇ ਜੀ, ਲੋਕਾਂ ਨੇ ਦਾਣਾ ਮੰਡੀ ਦੇ ਬਾਹਰ ਊਂ ਤਾਂ ਫਰੂਟ ਮਾਰਕੀਟ ਅੰਦਰ ਬਣਾਈ ਹੋਈ ਹੈ ਜੀ, ਲੋਕਾਂ ਨੇ ਬਾਹਰ ਵੀ ਆਪਦੀਆਂ ਰੇਹੜੀਆਂ ਲਵਾਉਣੀਆਂ ਸ਼ੁਰੂ ਕਰਾ ਦਿੱਤੀਆਂ ਜੀ।
ਕੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾ ਰਹੀ ਹੈ?
ਅੱਜ ਜੀ ਜਿਹੜਾ ਕੁਝ ਸਮਾਨ ਆ, ਕੁਝ ਤਾਂ ਜ਼ਬਤ ਕੀਤਾ ਜੀ। ਇੱਕ ਇੱਧਰਲਾ ਰੋਡ ਦੀ ਸ਼ਿਕਾਇਤ ਅੱਜ ਆਈ ਹੈ, ਤਾਂ ਕਰਕੇ ਇਹਨਾਂ ਨੂੰ ਵਾਰਨਿੰਗ ਦੇ ਰਹੇ ਹਾਂ ਜੀ ਅੱਜ ਵੀ ਅੱਗੇ ਤੋਂ ਇੱਥੇ ਲਾਉਣ ਨਾ ਜੀ ਇਹ।
ਸਰ, ਤੁਸੀਂ ਹਰੇਕ ਬਾਜ਼ਾਰ ਵਿੱਚ ਵਾਰਨਿੰਗ ਦਿੰਦੇ ਹੋ, ਲੋਕ ਕਿਉਂ ਨਹੀਂ ਸਮਝਦੇ ਇਸ ਗੱਲ?
ਸਰ, ਹੁਣ ਪਿਛਲੇ ਸਮੇਂ 'ਤੇ ਕੋਈ ਚੀਜ਼ ਚੈੱਕ ਕਰੋਗੇ ਤਾਂ ਤੁਹਾਨੂੰ ਪਤਾ ਲੱਗੂ ਵੀ ਕੁਛ ਮੰਨ ਲਓ ਅੱਸੀ ਕੇ ਪਰਸੈਂਟ ਸੁਧਰ ਗਏ ਲੋਕ, ਫਿਰ ਵੀਹ ਕੇ ਪਰਸੈਂਟ ਹੀ ਰਹਿ ਗਏ ਜੀ। ਉਹ ਵੀਹ ਪਰਸੈਂਟ ਤੇ ਅਸੀਂ ਉਹ ਜਿਹੜੀ ਕਾਰਵਾਈ ਕਾਨੂੰਨੀ ਅਸੀਂ ਆਰੰਭਣ ਨੂੰ ਫਿਰਦੇ ਹਾਂ ਜੀ ਉਹਨਾਂ ਦੇ, ਕੁਛ ਕੇ ਟਾਈਮ 'ਚ ਪਤਾ ਲੱਗ ਜੂਗੀ।
ਸਰ, ਰੇੜੀਆਂ ਵਾਲੇ ਕਹਿੰਦੇ ਕਿ ਅਸੀਂ ਦਿਹਾੜੀ ਲਾਉਂਦੇ ਹਾਂ, ਸਾਡੀ ਦਿਹਾੜੀ ਵੀ ਨਹੀਂ ਪੂਰੀ ਪੈਂਦੀ ਗੀ।
ਹਾਂ।
ਦੁਕਾਨਦਾਰ ਆਪਣੇ ਅੱਡੇ ਜਿਹੜੇ ਕਿ ਬਾਹਰ ਇੱਕ ਇੱਕ ਫੁੱਟ, ਦੋ ਦੋ ਫੁੱਟ ਬਾਹਰ ਕੱਢ ਕੇ ਰੱਖਦੇ ਨੇ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ?
ਸਰ, ਜਿਹੜੇ ਰੇਹੜੀ ਆ ਜੀ, ਰੇਹੜੀ ਦਾ ਜਿਹੜਾ ਕੋਈ ਲਾਇਸੈਂਸ ਵੀ ਬਣਦਾ ਨਾ, ਉਹਨਾਂ ਤੁਰਦਾ ਹੀ ਫਿਰਦੀ ਦਾ ਬਣਦਾ ਵੀ ਉਹ ਆਪਦੀ ਕਾਰਵਾਈ ਜਾਂ ਕੋਈ ਸਮਾਨ ਵੇਚਣਾ ਉਹਨਾਂ ਨੇ, ਹਨਾ ਜੀ, ਉਹ ਕੀ ਤੁਰਦਾ ਫਿਰਦਾ ਵੇਚਣਾ। ਇਹ ਕੀ ਕਰਦਾ ਜੀ, ਦਸ ਦਸ ਰੇਹੜੀਆਂ ਦਾ ਇਕੱਠਾ ਹੀ ਇੱਕ ਥਾਂ ਤੇ ਲਾ ਕੇ ਆਪਦਾ ਜੀ ਇੱਕ ਏਰੀਆ ਬਣਾ ਲੈਂਦੇ ਜੀ ਵੀ ਇਹ ਸਾਡਾ ਏਰੀਆ ਬਣ ਗਿਆ। ਉਹ ਚੀਜ਼ ਗਲਤ ਆ ਜੀ। ਅਸੀਂ ਕਹਿੰਦੇ ਕੰਮ ਕਰੇ ਗਰੀਬ ਬੰਦਾ, ਅਸੀਂ ਨਹੀਂ ਰੋਕਦੇ ਜੀ, ਪਰ ਇੱਕ ਸਿਸਟਮੈਟਿਕ ਕਰੇ। ਜੇ ਉਹਨੂੰ ਤੁਰਦੀ ਫਿਰਦੀ ਚੀਜ਼ ਜਾਂ ਵੇਚਣ ਦਾ ਸਮਾਨ ਮਿਲ ਰਿਹਾ ਤਾਂ ਵੇਚੇ।
ਅੱਜ ਤੁਹਾਡੇ ਕੋਲ ਕਿਹੜੇ ਕਿਹੜੇ ਏਰੀਏ ਸੀ ਤੇ ਕਿਹੜੀ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ?
ਸਾਡੇ ਕੋਲ ਜੀ ਇੱਕ ਤਾਂ ਹੈਗਾ ਜੀ ਮੇਨ ਰੋਡ ਸੀਗਾ, ਜੀਟੀ ਰੋਡ ਹੋ ਗਿਆ ਜੀ, ਇੱਕ ਦਾਣਾ ਮੰਡੀ ਹੋ ਗਿਆ ਜੀ, ਉਸ ਤੋਂ ਬਾਅਦ ਵਿਸ਼ਾਲ ਮਾਰਕੀਟ ਹੋ ਗਿਆ ਜੀ।
ਇੱਕ ਕੁਝ ਦੇਖਣ ਚ ਆਇਆ ਵੀ ਦੁਕਾਨਦਾਰ ਅਹ, ਆਪਦੀਆਂ ਦੁਕਾਨਾਂ ਦੇ ਕੇ ਰੈਂਟ ਤੇ ਦੇ ਦਿੰਦੇ, ਸੁਣਨ ਵਿੱਚ ਆਇਆ।
ਸਰ, ਕੋਈ ਇਦਾਂ ਦੀ ਕੋਈ ਸ਼ਿਕਾਇਤ ਸਾਡੇ ਕੋਲ ਪ੍ਰਾਪਤ ਨਹੀਂ ਹੋ ਰਹੀ ਜੀ। ਜੇ ਕੋਈ ਸਾਨੂੰ ਲਿਖਤੀ ਕਰ ਦੂਗਾ ਜੀ, ਕਾਰਵਾਈ ਉਸ ਤੇ ਵੀ ਹੋਊਗੀ ਜੀ।